ਤੁਹਾਡੇ ਹਿਸਾਬ ਨਾਲ ਕਿੰਨਾ ਕੁ ਨੁਕਸਾਨ ਹੋ ਗਿਆ ਫਸਲਾਂ ਦਾ?
ਕੁਛ ਵੀ ਨਹੀਂ ਰਿਹਾ। ਸਾਨੂੰ ਇੰਨਾ ਅਫਸੋਸ ਆ ਜਾਨਵਰਾਂ ਦਾ ਵੀ, ਦੂਜਿਆਂ ਦਾ ਵੀ, ਦਰਖਤਾਂ ਦਾ ਵੀ, ਸਭ ਕੁਝ ਖਤਮ ਹੈ।
ਕੁਛ ਨਹੀਂ, ਨੀਰਾ ਚਾਰਾ ਵੀ ਨਹੀਂ ਰਹਿ ਗਿਆ, ਡੰਗਰਾਂ ਦੇ ਖਾਣ ਵਾਲਾ ਵੀ ਨਹੀਂ ਰਹਿ ਗਿਆ ਤਾਂ।
ਪਸ਼ੂਆਂ ਦੀ ਤੂੜੀ ਤਾੜੀ ਜਮਾ, ਪਸ਼ੂ ਛੱਡਣੇ ਪੈਣਗੇ ਜੀ, ਇੱਕ ਵੀ ਟਰਾਲੀ ਨਹੀਂ ਬਣਨੀ।
ਬਾਕੀ ਮੌਕੇ ਤੇ ਕੋਈ ਵੀ ਦੇਖਣਾ ਚਾਹਵੇ ਆ ਕੇ ਸਾਡੀ ਫਸਲਵਾੜੀਆਂ ਦੇਖ ਸਕਦਾ। ਆ ਆਲੂ ਦੇਖ ਲਓ, ਸਾਹਮਣੇ ਆਲੂ ਪਏ, ਇਧਰ ਸਰੋਂ ਝਾਕ ਲਓ, ਬਰਸੀਨਾ ਦੇਖ ਲਓ। ਅੱਜ ਕੱਲ ਅੱਜ ਦੇ ਟਾਈਮ ਸਾਡੇ ਕੋਲੇ ਪਸ਼ੂਆਂ ਨੂੰ ਪਾਉਣ ਵਾਸਤੇ ਹਰਾ ਵੀ ਨਹੀਂ ਹੈ।
ਜਾ ਕੇ ਗਰਦੌਰੀਆਂ ਕਰਨ, ਚੈੱਕਅਪ ਕਰਨ ਵੀ ਕਿਸ ਤਰ੍ਹਾਂ ਸਾਰਾ ਨੁਕਸਾਨ ਆ ਕੇ ਕੋਈ ਨਾ ਕੋਈ ਮੁਆਵਜ਼ਾ ਦੇਣ ਆ ਕੇ, ਗਵਰਨਮੈਂਟ ਸੁਣੇ ਸਾਡੀ ਆ ਕੇ।
ਹਾਂ ਜੀ, ਕੋਈ ਫਸਲ ਛੱਡੀ ਨਹੀਂ ਜੀ, ਸਾਰੀਆਂ ਸਾਰੀਆਂ ਖਤਮ ਆ ਫਸਲਾਂ।
ਫੁੱਲ ਨੁਕਸਾਨ ਆ ਜੀ, ਕੋਈ ਚੀਜ਼ ਨਹੀਂ ਬਚੀ, ਨਾ ਪੱਠੇ, ਨਾ ਕਣਕ, ਨਾ ਸਰੋਂ, ਨਾ ਆਲੂ, ਕੋਈ ਚੀਜ਼ ਨਹੀਂ ਬਚੀ, ਫੁੱਲ ਨੁਕਸਾਨ ਹੈ।
ਸਾਡੇ ਹੱਥ ਪੱਲੇ ਕੁਛ ਰਿਹਾ ਹੀ ਨਹੀਂ। ਸਾਨੂੰ ਨਾ ਪਸ਼ੂਆਂ ਪਾਉਣ ਨੂੰ ਤੂੜੀ ਬਣਦੀ ਦੀਂਦੀ ਆ, ਨਾ ਦਾਣੇ ਖਾਣ ਨੂੰ ਬਣਦੇ ਨੇ। ਜਿਹੜੇ ਪਹਿਲਾਂ ਵਾਲੇ ਸੀ ਉਹ ਵੀ ਮੁੱਕ ਗਏ ਆ, ਘਰੇ ਵੀ ਹੈ ਨਹੀਂ ਕੁਛ, ਖੇਤ 'ਚ ਵੀ ਹੈ ਨਹੀਂ। ਪੰਜ ਛੇ ਪਿੰਡ ਮਾਰੇ ਜਾ ਚੁੱਕੇ ਆ ਜਮਾਂ ਹੀ। ਮੁਆਵਜ਼ਾ ਸਰਕਾਰ ਦੇ ਦੂਗੀ, ਪਰ ਉੱਤੇ ਬਹੁਤ ਲਟੇਰੇ ਬੈਠੇ ਆ, ਸਾਡੇ ਪੱਲੇ ਕੁਛ ਨਹੀਂ ਪੈਂਦਾ।
ਭਾਈ ਜੀ, ਬਹੁਤ ਜ਼ਿਆਦਾ ਨੁਕਸਾਨ ਆ ਜੀ, ਜਿੰਨਾ ਕਹਿ ਦਈਏ ਓਨੇ ਕੁਝ ਵੀ ਗੱਲੇ ਨਹੀਂ ਸਾਡੇ ਰਿਹਾ, ਇਦੋਂ ਵੱਧ ਨੁਕਸਾਨ ਹੋ ਨਹੀਂ ਸਕਦਾ ਜੀ ਬਸ।
ਕਹਿੰਦਾ ਹੁਣ ਆਹ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਵੀ ਤੁਸੀਂ ਤੁਹਾਡੇ ਘਰੇ ਆਊਗੀ ਸਰਕਾਰ। ਆ ਅਸੀਂ 2 ਘੰਟੇ ਹੋ ਗਏ ਇੱਥੇ ਖੜੇ, ਅਸੀਂ ਪਟਵਾਰੀ ਨੂੰ ਫੋਨ ਕੀਤਾ, ਪਟਵਾਰੀ ਕਹਿੰਦਾ ਸਾਡੇ ਕੋਲ ਤਾਂ 12 ਵਜੇ ਤੱਕ ਟਾਈਮ ਹੀ ਹੈ ਨਹੀਂ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਰਾਤ ਕੁਦਰਤ ਦਾ ਕਹਿਰ ਐਸਾ ਵਰਤਿਆ, ਵੇਖੋ ਗੜੇ ਕਿੰਨੇ ਪਏ। ਕਿਸਾਨਾਂ ਵੱਲੋਂ ਹਾਈਵੇ ਰੋਡ ਤੇ ਲਾਇਆ ਗਿਆ ਧਰਨਾ, ਜੈਤੋ ਤੋਂ ਚੰਦਭਾਨ ਜਾਣੀ ਸੜਕ ਤੇ ਧਰਨਾ, ਪਿੰਡ ਵਾਸੀਆਂ ਵੱਲੋਂ ਸੇਵੇ ਵਾਲੇ ਦੇ ਵੱਲੋਂ ਲਾਇਆ ਗਿਆ ਧਰਨਾ। ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ, ਇਹ ਧਰਨਾ ਕਿਸ ਸਬੰਧ ਨੂੰ ਲੈ ਕੇ ਲਾਇਆ ਗਿਆ। ਸਾਡੇ ਨਾਲ ਪਿੰਡ ਦੇ ਮੌਜੂਦ ਪੰਚਾਇਤ, ਹੋਰ ਮੋਹਤਬਰ ਵਿਅਕਤੀ ਜੁੜ ਚੁੱਕੇ ਨੇ, ਕਿਸਾਨ ਆਗੂ ਸਾਡੇ ਨਾਲ ਨੇ, ਇਹ ਸਾਰੀ ਜਾਣਕਾਰੀ ਆਪਾਂ ਲੈਣੇ। ਬਾਈ ਜੀ, ਜਿਹੜਾ ਧਰਨਾ ਲਾਇਆ ਗੁਰਮੇਲ ਸਿੰਘ ਜੀ, ਕਿਸ ਸਬੰਧ ਨੂੰ ਲੈ ਕੇ ਲਾਇਆ ਤੁਸੀਂ ਅੱਜ?
ਇਹ ਜੀ ਫਸਲਾਂ ਦਾ ਨੁਕਸਾਨ ਹੋ ਗਿਆ ਜੀ ਸਾਡਾ, ਇਹਦੇ ਵਾਸਤੇ ਲਾਇਆ।
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਨੁਕਸਾਨ ਹੋ ਗਿਆ ਫਸਲਾਂ ਦਾ?
ਕੁਛ ਵੀ ਨਹੀਂ ਰਿਹਾ, 100% ਗਿਆ।
ਸਾਰਾ ਹੀ ਰਹੇਗਾ ਨੁਕਸਾਨ, ਕੋ ਸਭ ਸਾਰਾ ਹੀ ਨੁਕਸਾਨ ਹੀ ਨੁਕਸਾਨ ਹੀ ਹੈ।
ਹੋਰ ਕੋਈ ਜਾਨਵਰਾਂ ਦਾ ਨੁਕਸਾਨ ਵੀ ਹੋਇਆ ਹੋਣਾ?
ਜਾਨਵਰ, ਦਰਖਤ, ਕੋਈ ਚੀਜ਼ ਨਹੀਂ ਬਚੀ। ਸਾਨੂੰ ਇੰਨਾ ਅਫਸੋਸ ਆ ਜਾਨਵਰਾਂ ਦਾ ਵੀ, ਦੂਜਿਆਂ ਦਾ ਵੀ, ਦਰਖਤਾਂ ਦਾ ਵੀ, ਸਭ ਕੁਝ ਖਤਮ ਹੈ।
ਜੀ ਹਾਂਜੀ, ਇਧਰ ਕਿਸਾਨ ਆਗੂ ਵੀ ਸਾਡੇ ਨਾਲ ਨੇ। ਹਾਂਜੀ, ਬੋਲੋ ਜੀ।
ਹਾਂਜੀ, ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਆ ਕੇ ਸਾਡੀ ਪੁਕਾਰ ਸੁਣੀ ਜਾਵੇ। ਜਨਾਬ, ਸਤਿ ਸ੍ਰੀ ਅਕਾਲ ਜੀ।
ਇੱਧਰ ਕਿਸਾਨ ਹੋਰ ਵੀ ਖੜੇ ਨੇ, ਉਹਨਾਂ ਤੋਂ ਪੂਰੀ ਜਾਣਕਾਰੀ ਲੈਣੇ ਆ ਆਪਾਂ, ਜੁੜ ਚੁੱਕੇ ਨੇ। ਇੱਧਰ ਵੀ ਬਾਈ ਜੀ ਖੜੇ ਨੇ। ਹਾਂਜੀ ਬਾਈ ਜੀ, ਤੁਸੀਂ ਕੀ ਕਹੋਗੇ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਬਹੁਤ ਜ਼ਿਆਦਾ ਨੁਕਸਾਨ ਹੈ, ਬਚੇ ਕੁਛ ਨਹੀਂ।
ਬਚੇ ਕੁਛ ਨਹੀਂਗਾ। ਹੋਰ ਆਪਾਂ ਜਾਣਕਾਰੀ ਲੈਣੇ ਆ, ਇੱਧਰ ਵੀ ਬਾਈ ਜੀ ਖੜੇ ਨੇ। ਹਾਂਜੀ ਬਾਈ ਜੀ।
ਕੁਛ ਨਹੀਂ ਬਚਿਆ ਜੀ।
ਕੁਛ ਨਹੀਂ ਬਚਿਆ ਜੀ ਪੱਲੇ।
ਕੋਈ ਫਸਲ ਜਿਹੜਾ ਦੂਜਾ ਆਹ ਕੱਲੀ ਕਣਕ ਦੀ ਫਸਲ ਹੈ ਤੇ ਹੋਰ ਵੀ ਫਸਲਾਂ ਸੀਗੀਆਂ ਆਪਣੀਆਂ?
ਹੋਰ ਵੀ ਫਸਲਾਂ ਸੀਗੀਆਂ ਜੀ, ਆਲੂ
ਨਹੀਂ ਰਹੇਗਾ ਕੁਛ ਨਹੀਂ, ਨੀਰਾ ਚਾਰਾ ਵੀ ਨਹੀਂ ਰਹੇਗਾ, ਡੰਗਰਾਂ ਦੇ ਖਾਣ ਵਾਲਾ ਵੀ ਨਹੀਂ ਰਹਿ ਗਿਆ ਤਾਂ ਬਸ।
ਜੀ। ਹੁਣ ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ?
ਥਾਣੇਦਾਰ ਆਏ ਆ, SHO ਆਏ ਆ, ਉਹਨਾਂ ਗੱਲ ਸੁਣ ਰਹੇ ਸਾਡੀ, ਅੱਗੇ ਤਾਂ ਦੱਸਣਗੇ ਉਹ ਉਹਨਾਂ ਨੂੰ।
ਹਾਂਜੀ ਬਾਈ ਜੀ।
ਬੋਲ ਪੰਜਵੇਂ।
ਸਤਿ ਸ੍ਰੀ ਅਕਾਲ ਜੀ। ਸਾਡਾ ਪੂਰਾ 100% ਨੁਕਸਾਨ ਆ, ਪੱਠਿਆਂ ਦਾ ਵੀ ਨੁਕਸਾਨ ਆ, ਕਣਕਾਂ ਦਾ ਨੁਕਸਾਨ ਆ, ਸਰਮਾਂ ਦਾ ਨੁਕਸਾਨ ਆ, ਪੂਰਾ ਨੁਕਸਾਨ ਹੋ ਗਿਆ, ਜਾਨਵਰਾਂ ਦਾ ਨੁਕਸਾਨ ਆ।
ਜੀ।
ਪਸ਼ੂਆਂ ਦੀ ਤੂੜੀ ਤਾੜੀ ਜਮਾ ਪਸ਼ੂ ਛੱਡਣੇ ਪੈਣਗੇ ਜੀ, ਇੱਕ ਵੀ ਟਰਾਲੀ ਨਹੀਂ ਬਣਨੀ
ਜੀ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਸਾਡਾ ਇੰਨਾ ਕੁ ਨੁਕਸਾਨ ਹੋ ਗਿਆ, ਤੂੜੀ ਵੀ ਸਾਡੇ ਕੋਲੇ ਨਹੀਂ ਬਚੀ ਜਿਹੜੀ ਕਿ ਪਸ਼ੂਆਂ ਨੂੰ ਅਸੀਂ ਪਾ ਦੇਈਏ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸਾਡਾ।
ਬਹੁਤ ਜ਼ਿਆਦਾ 100% ਨੁਕਸਾਨ ਹੋਇਆ ਜੀ ਸਾਡਾ ਇਸ ਟਾਈਮ ਤੇ। ਬਾਕੀ ਮੌਕੇ ਤੇ ਕੋਈ ਵੀ ਦੇਖਣਾ ਚਾਹਵੇ ਆ ਕੇ ਸਾਡੀ ਫਸਲਵਾੜੀਆਂ ਦੇਖ ਸਕਦਾ। ਆ ਆਲੂ ਦੇਖ ਲਓ, ਸਾਹਮਣੇ ਆਲੂ ਪਏ, ਇਧਰ ਸਰੋਂ ਝਾਕ ਲਓ, ਬਰਸੀਨਾ ਦੇਖ ਲਓ। ਅੱਜ ਕੱਲ੍ਹ ਅੱਜ ਦੇ ਟਾਈਮ ਸਾਡੇ ਕੋਲੇ ਪਸ਼ੂਆਂ ਨੂੰ ਪਾਉਣ ਵਾਸਤੇ ਹਰਾ ਵੀ ਨਹੀਂ ਹੈ, ਹਰਾ ਵੀ ਨਹੀਂ ਹੈ। ਤੂੜੀ ਦੀ ਸਾਨੂੰ ਤਾਂ ਬਾਅਦ ਚ ਝਾਕ ਰਹੇਗੀ, ਤੂੜੀ ਵੀ ਨਹੀਂ ਸਾਡੇ ਆਉਣ ਦੀ ਝਾਕ। ਹਰਾ ਅੱਜ ਹੈ ਨਹੀਂਗਾ, ਤੂੜੀ ਕੱਲ੍ਹ ਨੂੰ ਹੈ ਨਹੀਂਗੀ। ਇਹ ਘਟਨਾ ਇੰਨਾ ਇੰਨਾ ਨੁਕਸਾਨ ਹੋ ਚੁੱਕਿਆ ਜੀ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਅਸੀਂ ਮੰਗ ਇਹੀ ਕਰਦੇ ਹਾਂ ਕਿ ਇੱਕ ਵਾਰੀ ਤਾਂ ਮੌਕੇ ਤੇ ਆ ਕੇ ਦੇਖਣ, ਮੁੜ ਕੇ ਜੋ ਸਾਡਾ ਬਣਦਾ ਹੱਕ ਸਾਨੂੰ ਦਿੱਤਾ ਜਾਵੇ।
ਜੀ। ਹਾਂਜੀ ਬਾਈ ਜੀ।
ਵੀ ਆ ਕੇ ਗਰਦੌਰੀਆਂ ਕਰਨ, ਚੈੱਕਅਪ ਕਰਨ ਵੀ ਕਿਸ ਤਰ੍ਹਾਂ ਸਾਰਾ ਨੁਕਸਾਨ ਆ ਕੇ ਕੋਈ ਨਾ ਕੋਈ ਮੁਆਵਜ਼ਾ ਦੇਣ ਆ ਕੇ, ਗੌਰਮੈਂਟ ਸੁਣੇ ਸਾਡੀ ਆ ਕੇ।
ਤੁਸੀਂ ਕਿੰਨਾ ਕੁ ਮੁਆਵਜ਼ੇ ਦੀ ਮੰਗ ਕਰਦੇ ਹੋ?
ਫੁੱਲ ਬੜਾ ਕਰਦੇ ਜੀ, ਹੁਣ ਦਿਸੀ ਜਾਂਦਾ ਤੁਹਾਨੂੰ ਨੁਕਸਾਨ ਕਿੰਨਾ ਕੁ ਜੀ।
ਕਿੰਨੇ ਪਰਸੈਂਟ ਮੰਗ ਜਾਣੀ ਕਿ ਨੁਕਸਾਨ ਹੋ ਗਿਆ?
100% ਹੀ ਆ ਜੀ ਪੂਰਾ।
100% ਇਹ ਕਹਿੰਦੇ ਕਿਸਾਨ ਕਹਿੰਦੇ ਸਾਡਾ ਨੁਕਸਾਨ ਹੋ ਗਿਆ। ਹਾਂਜੀ ਬਾਈ ਜੀ।
ਹਾਂਜੀ, 100% ਨੁਕਸਾਨ ਹੈ ਜੀ।
ਨਹੀਂ, ਜਿਹੜੇ ਆਲੂਆਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਆਲੂਆਂ ਦੇ ਫੁੱਲ ਨੁਕਸਾਨ ਹੀ ਹੈ ਜੀ।
ਸਰਮਾਂ ਦਾ?
ਆਲੂ ਸਰਮਾਂ ਦਾ ਵੀ ਫੁੱਲ ਨੁਕਸਾਨ ਹੈ ਜੀ, ਕੋਈ ਫਸਲ ਛੱਡੀ ਨਹੀਂ ਜੀ, ਸਾਰੀਆਂ ਸਾਰੀਆਂ ਖਤਮ ਆ ਫਸਲਾਂ।
ਕਿਸਾਨ ਕਹਿ ਰਹੇ ਆ 100% ਸਾਡਾ ਨੁਕਸਾਨ ਜਿਹੜਾ ਹੋ ਗਿਆ ਫਸਲਾਂ ਦਾ, ਆਲੂਆਂ ਦੀ ਫਸਲ ਹੈ, ਸਰਮਾਂ ਦੀ ਫਸਲ ਹੈ, ਕਣਕ ਹੈ, ਹੋਰ ਫਸਲਾਂ, ਜਾਣੀ ਕਿ ਪਸ਼ੂਆਂ ਨੂੰ ਪਾਉਣ ਵਾਲਾ ਇਹ ਕਹਿੰਦੇ ਪੱਠੇ ਵੀ ਨਹੀਂ ਸਾਡੇ ਰਹੇ।
ਨਹੀਂ, 100% ਹੀ ਆ ਸਾਰਾ ਕੁ, ਪੱਠੇ, ਬਰਸੀਨ, ਕਣਕ, ਸਾਰਿਆਂ ਦਾ ਫੁੱਲ ਨੁਕਸਾਨ ਆ ਸਰੋਂ ਦਾ ਜੀ।
ਜੀ।
100% ਨੁਕਸਾਨ ਆ।
ਇੱਧਰ ਹੋਰ ਕਿਸਾਨ ਵੀ ਸਾਡੇ ਨਾਲ ਨੇ, ਪਰ ਪੂਰੀ ਜਾਣਕਾਰੀ ਲਵਾਂਗੇ ਆਪਾਂ, ਪੁੱਛਾਂਗੇ ਇਕੱਲੇ ਇਕੱਲੇ ਬਾਈ ਨੂੰ।
ਹਾਂਜੀ।
ਹਾਂਜੀ, ਜਿਹੜਾ ਨੁਕਸਾਨ
ਫੁੱਲ ਨੁਕਸਾਨ ਆ ਜੀ, ਕੋਈ ਚੀਜ਼ ਨਹੀਂ ਬਚੀ, ਨਾ ਪੱਠੇ, ਨਾ ਕਣਕ, ਨਾ ਸਰੋਂ, ਨਾ ਆਲੂ, ਕੋਈ ਚੀਜ਼ ਨਹੀਂ ਬਚੀ, ਫੁੱਲ ਨੁਕਸਾਨ ਆ ਜੀ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੁਣ?
ਫੁੱਲ ਮੁਆਵਜ਼ੇ ਦੀ ਮੰਗ ਕਰਦੇ ਆ ਜੀ।
ਕਿਸਾਨ ਕਹਿੰਦੇ ਆ ਸਾਨੂੰ ਫੁੱਲ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਸਾਡਾ ਨੁਕਸਾਨ ਹੋਇਆ, ਰਾਤ ਕੁਦਰਤ ਦਾ ਕਹਿਰ ਵਰਤਿਆ। ਹਾਂਜੀ ਬਾਈ ਜੀ।
ਸਾਡੇ ਹੱਥ ਪੱਲੇ ਕੁਛ ਰਿਹਾ ਹੀ ਨਹੀਂ, ਸਾਨੂੰ ਨਾ ਪਸ਼ੂਆਂ ਪਾਉਣ ਨੂੰ ਤੂੜੀ ਬਣਦੀ ਦੀਂਦੀ ਆ, ਨਾ ਦਾਣੇ ਖਾਣ ਨੂੰ ਬਣਦੇ ਨੇ। ਜਿਹੜੇ ਪਹਿਲਾਂ ਵਾਲੇ ਸੀ ਉਹ ਵੀ ਮੁੱਕ ਗਏ ਆ, ਘਰੇ ਵੀ ਹੈ ਨਹੀਂ ਕੁਛ, ਖੇਤ 'ਚ ਵੀ ਹੈ ਨਹੀਂ। ਅਸੀਂ ਜਮਾਂ ਮਾਰੇਗਾ ਸਾਰਾ, 5-6 ਪਿੰਡ ਮਾਰੇ ਜਾ ਚੁੱਕੇ ਆ ਜਮਾਂ ਹੀ।
ਨਹੀਂ, ਜੇਕਰ ਸਰਕਾਰ ਪੂਰਾ ਮੁਆਵਜ਼ਾ ਨਹੀਂ ਦਿੰਦੀ ਫਿਰ ਤੁਹਾਡੇ ਕਿਸਾਨਾਂ ਵੱਲੋਂ ਕੀ ਕੀਤਾ ਜਾਊਗਾ?
ਮਾਜਵੇ ਦਾ ਆਏ ਆ ਜੀ, ਮਾਜਵਾ ਸਰਕਾਰ ਦੇ ਦੂਗੀ, ਪਰ ਉੱਤੇ ਬਹੁਤ ਲਟੇਰੇ ਬੈਠੇ ਆ, ਸਾਡੇ ਪੱਲੇ ਕੁਛ ਨਹੀਂ ਪੈਂਦਾ। ਪਟਵਾਰੀ ਕਹਿੰਦੇ ਅੱਧਾ ਸਾਨੂੰ ਦੇ ਦਿਓ, ਅੱਧਾ ਤੁਹਾਨੂੰ ਪਾ ਦਿੰਦੇ ਆ, ਨਹੀਂ ਨਹੀਂ ਕਿਸੇ ਨੂੰ ਪਾਉਂਦੇ ਨਹੀਂ। ਸਾਡੇ ਨਾਲ ਪਹਿਲਾਂ ਹੋ ਚੁੱਕੀ ਅੱਜ ਤੋਂ 4 ਸਾਲ ਪਹਿਲਾਂ, ਜਿਨ੍ਹਾਂ ਦਾ ਨੁਕਸਾਨ ਹੋਇਆ ਸੀ ਉਹਨਾਂ ਨੂੰ ਕੁਛ ਨਹੀਂ ਮਿਲਿਆ, ਉਹਨਾਂ ਨੂੰ ਆਏ ਸੀ ਅਸੀਂ ਘਰੇ ਬੈਠੇ ਆਂ ਵੀ ਚੱਲ ਆਊਗਾ ਸਾਡਾ ਨੁਕਸਾਨ ਹੋਇਆ। ਜਿਨ੍ਹਾਂ ਦਾ ਨਹੀਂ ਹੋਇਆ ਸੀ ਉਹਨਾਂ ਨਾਲ ਅੱਧਾ ਅੱਧਾ ਹੋ ਕੇ ਉਹਨਾਂ ਨੂੰ ਪੈਸੇ ਦਿੱਤੇ ਗਏ, ਦੂਜੇ ਵਿਚਾਰੇ ਫੇਰ ਮਾਰੇ ਗਏ।
ਨਹੀਂ, ਜਦੋਂ ਤੁਸੀਂ ਹੁਣ ਇਕੱਠੇ ਹੋ ਸਕਦੇ ਆ, ਜਦੋਂ ਤੁਹਾਡੇ ਲਟੇਰੇ ਵਿੱਚੋਂ ਖਾਂਦੇ ਆ ਤੇ ਉਦੋਂ ਇਕੱਠੇ ਕਿਉਂ ਨਹੀਂ ਹੁੰਦੇ ਕਿਸਾਨ ਤੁਸੀਂ?
ਉਦੋਂ ਵੀ ਅਸੀਂ ਇਕੱਠੇ ਹੋਏ ਆ, ਸਦੀਕ ਸਾਹਿਬ ਕੋਲੇ ਇਹਨਾਂ ਨੂੰ ਖਿੱਚਿਆ ਵੀ ਸੀ, ਫੇਰ 2-4 ਗਾਂ ਦਾ ਕਰਤਾ, ਫੇਰ ਜ਼ਿਮੀਂਦਾਰ ਆਪਦੇ ਕੰਮ 'ਚ ਰੁੱਝ ਜਾਂਦਾ, ਇਹਨਾਂ ਦੇ ਫੇਰ ਉਹੀ ਕਿੱਤੇ ਆ ਲਾਰੀ। ਇੱਕ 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 ਦਿਨ ਨਹੀਂ, 10-10 ਦਿਨ ਬੁਲਾਉਂਦੇ ਆ ਸਾਨੂੰ ਉੱਥੇ, 10-10 ਦਿਨ ਬੁਲਾ ਕੇ ਜਦੋਂ ਅਸੀਂ ਖੱਜਲ ਹੋਈ ਜਾਂਦੇ ਆ, ਅਖੀਰ ਨੂੰ ਆਪਦੇ ਘਰੇ ਬਹਿ ਜਾਂਦੇ ਆ ਜੀ।
ਨਾ ਸਾਡੀ ਕੋਈ ਸਰਕਾਰ ਸੁਣਦੀ ਹੈ, ਅਫਸਰ ਸਾਨੂੰ ਲੁੱਟੀ ਜਾਂਦੇ ਆ, ਕੁਦਰਤ ਨੇ ਸਾਨੂੰ ਮਾਰਤਾ ਜਮਾਂ, ਸਾਡੇ ਕੋਲੇ ਕੋਈ ਜੀਣ ਦਾ ਸਾਧਨ ਨਹੀਂ।
ਕਿਸਾਨਾਂ ਦਾ ਕਹਿਣਾ ਕਿ ਜਿਹੜੇ ਤਕੜੇ ਲੋਕ ਆ, ਧਨਾਢ ਲੋਕ ਆ, ਉਹ ਮੁਆਵਜ਼ਾ ਲੈ ਜਾਂਦੇ ਆ, ਜਿਨ੍ਹਾਂ ਕੋਲ ਜ਼ਮੀਨ ਘੱਟ ਹੁੰਦੀ ਦੂਜੇ ਦਾ ਪਵਾ ਕੇ ਜਾਣੀ ਕਿ ਨੰਬਰ ਮੁਆਵਜ਼ਾ ਲੈ ਜਾਂਦੇ ਆ।
ਹਾਂਜੀ ਹਾਂਜੀ, ਸਹੀ ਹੈ, ਇਹੀ ਹੱਲ ਹੈ ਜੀ।
ਕਿ ਕਿਸਾਨਾਂ ਦੇ ਪੱਲੇ ਕੁਝ ਨਹੀਂ ਪੈਂਦਾ। ਇੱਧਰ ਕਿਸਾਨ ਆਗੂ ਵੀ ਬਾਈ ਜੀ ਸਾਡੇ ਨਾਲ ਆ ਗਏ ਨੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਬਹੁਤ ਜ਼ਿਆਦਾ ਨੁਕਸਾਨ ਆ ਜੀ, ਜਿੰਨਾ ਕਹਿ ਦਈਏ ਉਹਨੇ ਕੁਝ ਵੀ ਗੱਲੇ ਨਹੀਂ ਸਾਡੇ ਰਿਹਾ, ਇਦੋਂ ਵੱਧ ਨੁਕਸਾਨ ਹੋ ਨਹੀਂ ਸਕਦਾ ਜੀ, ਬਸ ਸਿਰਫ 100।
ਜਦੋਂ ਮੁਆਵਜ਼ਾ ਦਿੱਤਾ ਜਾਂਦਾ, ਤੁਹਾਡੀਆਂ ਕਿਸਾਨ ਜਥੇਬੰਦੀਆਂ ਉਦੋਂ ਇਕੱਠੀਆਂ ਕਿਉਂ ਨਹੀਂ ਹੁੰਦੀਆਂ? ਕਿਸੇ ਨੂੰ ਮਿਲ ਜਾਂਦਾ, ਕਿਸੇ ਨੂੰ ਨਹੀਂ ਮਿਲਦਾ, ਜਾਣੀ ਕਿ ਨੁਕਸਾਨ ਤਾਂ ਸਾਰਿਆਂ ਦੀ ਹੁੰਦਾ। ਉਦੋਂ ਜਥੇਬੰਦੀਆਂ ਕਿੱਥੇ ਗਈਆਂ ਹੁੰਦੀਆਂ ਤੁਹਾਡੀਆਂ?
ਨਾਲ ਹੁੰਦੀਆਂ ਬਾਈ ਸਾਰਿਆਂ ਦੇ।
ਆ ਕਿਸਾਨ ਵੀਰ ਹੁਣੀ ਕਹੀ ਜਾਂਦੇ ਆ ਕਿ ਅੱਧਿਆਂ ਨੂੰ ਮਿਲ ਜਾਂਦਾ ਮੁਆਵਜ਼ਾ, ਅੱਧਿਆਂ ਨੂੰ ਮਿਲਦਾ ਨਹੀਂ। ਉਦੋਂ
ਨਹੀਂ,
ਜੇ ਪਟਵਾਰੀ ਖਾਂਦੇ ਆ ਤਾਂ ਤੁਹਾਡੇ ਜਥੇਬੰਦੀਆਂ ਉਧਰ ਕਿੱਧਰ ਗਈਆਂ ਹੁੰਦੀਆਂ ਉਦੋਂ?
ਬਈ ਉਦੋਂ ਵੀ ਇਕੱਠੇ ਤਾਂ ਹੁੰਨੇ ਆ, ਉਦੋਂ ਜਾਈਦਾ ਉਹਨਾਂ ਕੋਲੇ ਜਾ ਕੇ ਕਹੀਦਾ, ਪਰ ਕਰਾਂਗੇ ਕੀ, ਉਦੋਂ ਲਾਰੇ ਆ ਇਹਨਾਂ ਕੋਲੇ। ਕੋਈ ਕਹਿੰਦਾ ਹੁਣ ਆਹ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਵੀ ਤੁਸੀਂ ਤੁਹਾਡੇ ਘਰੇ ਆਊਗੀ ਸਰਕਾਰ। ਆ ਅਸੀਂ 2 ਘੰਟੇ ਹੋ ਗਏ ਇੱਥੇ ਖੜੇ, ਅਸੀਂ ਪਟਵਾਰੀ ਨੂੰ ਫੋਨ ਕੀਤਾ, ਪਟਵਾਰੀ ਕਹਿੰਦਾ ਸਾਡੇ ਕੋਲ ਤਾਂ 12 ਵਜੇ ਤੱਕ ਟਾਈਮ ਹੀ ਹੈ ਨਹੀਂ, ਕੋਈ ਅਫਸਰ ਹੀ ਨਹੀਂ ਆ ਸਕਦਾ। 4 ਸਾਲ ਪਹਿਲਾਂ ਵੀ ਸਾਡੇ ਗੜੇ ਪਏ ਸੀ, ਉਦੋਂ ਵੀ ਸਾਨੂੰ ਮੁਆਵਜ਼ਾ ਥੋੜਾ ਬਹੁਤਾ ਮਿਲਿਆ ਸੀ, ਪਰ ਉਦੋਂ ਵਿੱਚ ਬਹੁਤ ਬੰਦਿਆਂ ਨੂੰ ਇਹੋ ਜਿਹੇ ਨੂੰ ਮਿਲ ਗਿਆ ਜਿਨ੍ਹਾਂ ਦਾ ਘੱਟ ਨੁਕਸਾਨ ਹੀ ਨਹੀਂ ਹੋਇਆ ਸੀਗਾ। ਪਰ ਉਦੋਂ ਸਾਡੇ ਅਫਸਰ ਆ ਤਾਂ ਗਏ ਸੀ। ਇਹ ਹੁਣ ਭਗਵੰਤ ਮਾਨ ਤਾਂ ਕਹਿੰਦਾ ਸੀ ਤੁਸੀਂ ਘਰੇ ਬੈਠੋ, ਸਰਕਾਰ ਘਰੇ ਤੁਹਾਡੇ ਘਰੇ ਆਊਗੀ, ਤੁਹਾਡੇ ਅਫਸਰ ਘਰੇ ਆ ਕੇ ਸੁਣਨਗੇ, ਸਾਡੀ ਤਾਂ ਕੋਈ ਸੁਣਦਾ ਨਹੀਂ।
ਪਿੰਡਾਂ 'ਚ ਉੱਠਣ ਵਾਲੀ ਸਰਕਾਰ ਦਾ ਇਹ ਕਹਿਣਾ ਸੀ ਕਿ ਤੁਹਾਡੇ ਘਰੇ ਪਟਵਾਰੀ ਆਇਆ ਕਰਨਗੇ, ਘਰੇ ਅਫਸਰ ਆਇਆ ਕਰਨਗੇ, ਤੁਹਾਨੂੰ ਸਾਰੀ ਦੁੱਖ ਤਕਲੀਫ ਪੁੱਛਿਆ ਕਰਨਗੇ। ਸਰਪੰਚ ਸਾਹਿਬ ਦਾ ਕਹਿਣਾ, ਸਾਬਕਾ ਸਰਪੰਚ ਸਾਡੇ ਨਾਲ ਨੇ ਪਿੰਡ ਸੇਵੇ ਵਾਲੇ ਦੇ, ਇਹ ਕਹਿੰਦੇ ਅਜੇ ਤੱਕ ਫੋਨ ਕੀਤਾ ਕੋਈ ਪਟਵਾਰੀ ਅਜੇ ਤੱਕ ਸਾਡੇ ਕੋਲੇ ਨਹੀਂ ਪਹੁੰਚਿਆ।
ਕੋਈ ਨਹੀਂ ਆਇਆ ਬਈ, ਅਸੀਂ ਇੱਥੇ ਆ ਖੜੇ ਆ, 2 ਘੰਟੇ ਹੋ ਗਏ ਸਾਨੂੰ ਧਰਨਾ ਲਾਏ ਨੂੰ, ਸਾਡੀ ਕਿਸੇ ਨੇ ਕੋਈ ਸੁਣੀ ਨਹੀਂ ਹੈਗੀ ਗੱਲਬਾਤ। ਆ ਖੜੇ ਆ, ਸਾਰਾ ਸਾਡਾ ਨੁਕਸਾਨ ਆ, ਨਾ ਸਾਡੇ ਪੱਲੇ ਤੂੜੀ ਆ, ਨਾ ਕਣਕ ਹੈ, ਨਾ ਪਸ਼ੂਆਂ ਦੇ ਖਾਣ ਨੂੰ ਪੱਠੇ ਆ, ਨਾ ਖਾਣ ਨੂੰ ਕਣਕ ਬਚੀ ਹੈ। ਤੇ ਜ਼ਿਮੀਂਦਾਰ ਕਿਸਾਨ ਕਰੂਗਾ ਕੀ? ਕੀ ਜੇ ਸਾਡੇ ਕੋਲੇ ਕੋਈ 2 ਮਣ ਦਾਣੇ ਹੋਣਗੇ ਫੇਰ ਹੀ ਗਾਂਹ ਵਾਲੀ ਫਸਲ ਬੀਜਾਂਗੇ, ਸਾਡੇ ਕੋਲ ਤਾਂ ਕੁਝ ਵੀ ਹੈ ਨਹੀਂ।
ਜੇ ਸਰਪੰਚ ਸਾਹਿਬ ਕੋਈ ਅਧਿਕਾਰੀ ਨਹੀਂ ਪਹੁੰਚਦਾ ਫਿਰ ਤੁਹਾਡਾ ਅਗਲਾ ਸੰਘਰਸ਼ ਕੀ ਹੈ?
ਅਸੀਂ ਤਾਂ ਜੀ ਬੈਠੇ ਆ ਫਿਰ ਸੜਕ ਤੇ, ਹੋਰ ਮਰਨ ਵਾਲੀ ਗੱਲ ਹੀ ਆ ਸਾਡੇ ਵਾਸਤੇ ਤਾਂ, ਹੋਰ ਕੀ ਆ, ਫਿਰ ਅਸੀਂ ਬੈਠਾਂਗੇ, ਹੂੰ ਵੀ ਮਰੇ ਪਈ ਆ ਅਸੀਂ ਤਾਂ।
ਹਾਂਜੀ ਬਾਈ ਜੀ।
ਹਾਂਜੀ, ਰੱਬ ਨੇ ਮਾਰਤੇ ਜੀ ਬਸ, ਹੁਣ ਇਦੋਂ ਦੱਸੋ ਇੱਥੇ ਬੈਠੇ ਆ, ਅਫਸਰ ਜਿੰਨਾ ਚਿਰ ਕੋਈ ਆਉਂਦਾ ਨਹੀਂ ਜੀ, ਉੱਠਦੇ ਨਹੀਂ, ਅਸੀਂ ਪੱਕੇ ਬੈਠੇ ਰਵਾਂਗੇ ਉਹਨਾਂ ਚਿਰ ਇੱਥੇ।
ਜੀ, ਕਿਸਾਨਾਂ ਦਾ ਕਹਿਣਾ ਅਸੀਂ ਤਾਂ ਮਰੇ ਹੀ ਮਰੇ ਆ, ਸਾਨੂੰ ਤਾਂ ਰੱਬ ਨੇ ਵੀ ਮਾਰਤਾ, ਕੁਦਰਤ ਨੇ ਮਾਰਤਾ, ਤੇ ਅਸੀਂ ਤਾਂ ਬੈਠੇ ਆ ਜਿੰਨਾ ਚਿਰ ਸਾਡੇ ਕੋਲੇ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਹੋਰ ਅਫਸਰ ਨਹੀਂ ਪਹੁੰਚਦੇ ਤਾਂ।
ਹਾਂਜੀ, ਜਿੰਨਾ ਚਿਰ ਨਹੀਂ ਆਉਂਦੇ ਉਹਨਾਂ ਚਿਰ ਬੈਠੇ ਆ ਜੀ। ਜਿੰਨਾ ਚਿਰ ਕੋਈ ਅਧਿਕਾਰੀ ਆ ਕੇ ਮਿਲਦਾ ਨਹੀਂ ਤੇ ਕੋਈ ਗੱਲਬਾਤ ਨਹੀਂ ਸੁਣਦਾ, ਉਹਨਾਂ ਚਿਰ ਅਸੀਂ ਇੱਥੇ ਬੈਠੇ ਆ ਜੀ।
ਜਿਹੜਾ ਇਹ ਇਕੱਠ ਕੀਤਾ ਗਿਆ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਜਾਂ ਜਥੇਬੰਦੇਦਾਰ ਬੰਦੇ ਬੰਦੀਆਂ ਵੱਲੋਂ ਕੀਤਾ ਗਿਆ?
ਸਾਰਾ ਨਗਰ ਆ ਜੀ, ਨਗਰ ਵੀ ਆ, ਜਥੇਬੰਦੀ ਵੀ ਸਾਥ ਦੇਊਗੀ।
ਸਾਰੇ ਨਗਰ
ਕਿਹੜੇ ਕਿਹੜੇ ਜਥੇਬੰਦੀਆਂ ਇੱਥੇ ਪਹੁੰਚੀਆਂ ਹੁਣ?
ਸਿੱਧੂਪੁਰ ਜੀ।
ਸਿੱਧੂਪੁਰ ਜਥੇਬੰਦੀ ਪਹੁੰਚੀ ਇਕੱਲੀ।